ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਦੀ ਸਰਕਾਰ ਹਾਏ ਹਾਏ।
ਲੁਧਿਆਣਾ ਵਿੱਚ ਅੱਜ ਦਾ ਦਿਨ ਧਰਨਿਆਂ ਦੇ ਨਾਂ ਰਿਹਾ, ਜਿੱਥੇ ਇੱਕ ਪਾਸੇ ਲੋਕ ਇਨਸਾਫ ਪਾਰਟੀ ਵੱਲੋਂ ਜਗਰਾਉਂ ਤੋਂ ਲੈ ਕੇ ਘੰਟਾ ਘਰ ਤੱਕ ਰੋਸ ਮਾਰਚ ਪੈਟਰੋਲ ਡੀਜ਼ਲ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਕੱਢਿਆ ਗਿਆ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸੇ ਦੌਰਾਨ ਆਮ ਆਦਮੀ ਪਾਰਟੀ ਦੀ ਲੁਧਿਆਣਾ ਲੀਡਰਸ਼ਿਪ ਮੌਜੂਦ ਰਹੀ ਹੈ ਤੇ ਡਿਪਟੀ ਕਮਿਸ਼ਨਰ ਦੇ ਨਾਂ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਉੱਥੇ ਹੀ ਲੋਕ ਇਨਸਾਫ ਪਾਰਟੀ ਵੱਲੋਂ ਗੱਡੇ ਤੇ ਸਿਲੰਡਰ ਰੱਖ ਕੇ ਸਾਰੇ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ।
ਪ੍ਰਦਰਸ਼ਨ ਕਰ ਰਹੇ ਹਾਂ ਕਿਉਂਕਿ ਜਿਹੜਾ ਤੁਹਾਨੂੰ ਪਤਾ ਵੀ ਤੁਹਾਡੀ ਵੀ ਮੋਟਰਸਾਈਕਲ 'ਚ ਤੇਲ ਪੈਂਦਾ, ਸਾਡੀਆਂ ਗੱਡੀਆਂ 'ਚ ਮੋਟਰਸਾਈਕਲਾਂ 'ਚ ਤੇਲ ਪੈਂਦਾ। ਤੇਲ ਅੱਜ 100 ਰੁਪਏ ਟੱਚ ਕਰ ਚੁੱਕਿਆ ਔਰ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੇਰੀ ਸਰਕਾਰ ਬਣਾਓ, ਮੈਂ ਤੁਹਾਨੂੰ ਫਿਰ 50 ਰੁਪਏ ਥੱਲੇ ਤੇਲ ਲੈ ਕੇ ਦਿਖਾਊਂਗਾ, ਸਿਲੰਡਰਾਂ ਦੀ ਕੀਮਤਾਂ ਵਾਪਸ ਮੈਂ ਤੁਹਾਨੂੰ ਲੈ ਕੇ ਦਿਖਾਊਂਗਾ। ਔਰ ਅੱਜ ਮੋਦੀ ਸਾਹਿਬ ਕਿਉਂ ਚੁੱਪ ਤੇ ਖਾਮੋਸ਼ ਬੈਠੇ ਆ? ਅੱਜ 100 ਰੁਪਇਆ ਇੱਕ ਆਮ ਬੰਦਾ, ਇੱਕ ਗਰੀਬ ਵਿਅਕਤੀ, ਉਹ ਕਿਵੇਂ 100 ਰੁਪਏ ਦਾ ਤੇਲ ਪਵਾ ਸਕਦਾ? 1 ਲੀਟਰ 100 ਰੁਪਏ ਦਾ ਸੋਚੀ ਨਹੀਂ ਜਾ ਸਕਦੀ ਗੱਲ। ਸੋ ਸ਼ਰਮ ਆਉਣੀ ਚਾਹੀਦੀ ਆ ਮੋਦੀ ਗਵਰਨਮੈਂਟ ਨੂੰ ਔਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਦੇ ਜਿਹੜੇ ਭਗਤ ਹੈਗੇ ਆ, ਜਿਹੜੇ ਕਹਿੰਦੇ ਵੀ ਬਹੁਤ ਸਹੀ ਹੈ ਜੀ, 100 ਰੁਪਏ ਚੰਗਾ ਹੋ ਗਿਆ, ਫਿਰ ਤੁਸੀਂ ਪਵਾ ਲਓ, ਜਿਹੜੇ ਬਾਕੀਆਂ ਵਾਸਤੇ ਤੁਸੀਂ 50 ਰੁਪਏ ਕੱਢ ਦਿਓ, ਆਪਣੇ ਵਾਸਤੇ 100 ਰੁਪਏ ਰੱਖ ਲਓ। ਸੋ ਬੜੀ ਮੰਦਭਾਗੀ ਗੱਲ ਆ। ਅੱਜ ਇੱਕ ਪ੍ਰੋਟੈਸਟ ਅਸੀਂ ਕਰ ਰਹੇ ਹਾਂ, ਆਹ ਘੋੜਿਆਂ ਦੇ ਉੱਪਰ, ਖੱਚਰਾਂ ਦੇ ਉੱਪਰ ਅਸੀਂ ਮੋਟਰਸਾਈਕਲ ਰੱਖੇ ਆ ਗੱਡਿਆਂ ਦੇ ਉੱਪਰ। ਸੋ ਇਹ ਅਸੀਂ ਲੈ ਕੇ ਜਾਵਾਂਗੇ ਐਜ਼ ਇੱਕ ਸਾਈਨ ਆ ਦੱਸਣ ਵਾਸਤੇ ਵੀ ਹੁਣ ਜਿਹੜਾ ਪੁਰਾਣਾ ਜ਼ਮਾਨਾ ਦੁਬਾਰਾ ਵਾਪਸ ਆ ਚੁੱਕਿਆ, ਉਹ ਇਹ ਦੁਬਾਰਾ ਪੁਰਾਣਾ ਜ਼ਮਾਨਾ ਵਾਪਸ ਆ ਚੁੱਕਿਆ। ਹੁਣ ਫਿਰ ਲੋਕਾਂ ਨੂੰ ਘੋੜਿਆਂ ਦੇ ਉੱਪਰ, ਖੱਚਰਾਂ ਦੇ ਉੱਪਰ ਜਾਣਾ ਪਿਆ ਕਰਨਾ।
ਸਰ, ਧਰਨਾ ਲਾਇਆ ਗਿਆ ਹੈ, ਅੱਜ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ, ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਹੈ।
ਇਹ ਸਾਰੇ ਹਿੰਦੁਸਤਾਨ ਨੂੰ ਦੇਖ ਕੇ ਮੈਨੂੰ ਕਈ ਵਾਰੀ ਹੈਰਾਨੀ ਹੁੰਦੀ ਆ ਵੀ ਕੀ ਮਹਿੰਗਾਈ ਦੀ ਮਾਰ ਇਹਨਾਂ ਚੰਦ ਲੋਕਾਂ ਲਈ ਆ। ਸਾਡੇ ਲੋਕਾਂ ਨੂੰ ਉੱਠਣਾ ਪਊਗਾ, ਜਾਗਣਾ ਪਊਗਾ। ਮੋਦੀ ਸਰਕਾਰ ਨੇ ਲੋਕਾਂ ਦਾ ਉਹ ਕਚੂਮਰ ਕੱਢਿਆ ਪਿਆ। ਜਿਹੜੇ ਇਹਨਾਂ ਦੇ ਭਗਤ ਨੇ ਉਹਨਾਂ ਨੂੰ ਮੈਂ ਨਹੀਂ ਕਹਿ ਸਕਦਾ, ਪਰ ਆਮ ਬੰਦੇ ਦਾ ਬਹੁਤ ਬੁਰਾ ਹਾਲ ਕਰਤਾ। ਸਾਡੇ ਆਮ ਆਦਮੀ ਪਾਰਟੀ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ, ਅਸੀਂ ਹਰ ਇੱਕ ਆਵਾਜ਼ ਉਠਾਉਂਦੇ ਆ, ਹਰ ਇੱਕ ਵਾਰੀ ਹਰ ਇੱਕ ਮੁੱਦੇ ਤੇ ਅਸੀਂ ਆਵਾਜ਼ ਉਠਾਉਂਦੇ ਹਾਂ, ਚਾਹੇ ਉਹ ਕਿਸਾਨਾਂ ਦਾ ਸੀ, ਚਾਹੇ ਉਹ ਕਿਸੇ ਦਾ ਸੀਗਾ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਇਹ ਸਰਕਾਰ ਦੇ ਬੋਲੇ ਕੰਨਾਂ ਵਿੱਚ ਆਵਾਜ਼ ਪਹੁੰਚਾਈਏ। ਮੋਦੀ ਸਾਹਿਬ ਨੂੰ ਅਪੀਲ ਆ ਵੀ ਬਹੁਤ ਹੋ ਗਿਆ, ਬਹੁਤ ਹੋ ਗਿਆ। ਜਦੋਂ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਤੇਲ ਦੀਆਂ ਕੀਮਤਾਂ ਤਾਂ ਬਿਲਕੁਲ ਥੱਲੇ 'ਚ ਗਈਆਂ ਹੋਈਆਂ ਨੇ, ਕਰੋਨਾ ਦੀ ਮਾਰ ਦੇ ਵਿੱਚ ਵੀ ਬਿਲਕੁਲ ਜ਼ੀਰੋ ਤੇ ਚਲੇ ਗਈਆਂ ਸੀ, ਉਹ ਤਾਂ ਫ੍ਰੀ ਦੇਣ ਨੂੰ ਫਿਰਦੇ ਸੀ। ਇਹ ਉਦੋਂ ਤੋਂ ਇਹਨਾਂ ਨੇ ਸਟਿਲ ਉਹਨੂੰ ਜੋ ਵਧਾਈ ਗਏ। ਕੋਈ ਇਹੋ ਜਿਹਾ ਦਿਨ ਨਹੀਂ ਅੱਜ ਤੱਕ ਆਇਆ ਜਦੋਂ ਇਹਨਾਂ ਨੇ ਕੋਈ ਕੀਮਤ ਨਾ ਵਧਾਈ ਹੋਵੇ। ਔਰ ਇਹਨਾਂ ਨੇ ਰਸੋਈ ਗੈਸ ਦੀ ਲਾ ਲਓ ਜਾਂ ਕੋਈ, ਆਮ ਆਦਮੀ ਦਾ ਬੁਰਾ ਹਾਲ ਕਰਤਾ ਜੀ ਇਹਨਾਂ ਨੇ। ਪਤਾ ਨਹੀਂ ਇਹਨਾਂ ਦੀ ਸੋਚ ਆਮ ਲੋਕਾਂ ਲਈ ਨਹੀਂ ਹੈਗੀ, ਉਹ ਕੁਛ ਚੰਦ ਘਰਾਣਿਆਂ ਲਈ ਇਹਨਾਂ ਦੀ ਸੋਚ ਕੰਮ ਕਰਦੀ ਹੈ ਜੀ। ਔਰ ਸਾਡੀ ਮੋਦੀ ਸਰਕਾਰ ਨੂੰ ਅਪੀਲ ਆ, ਅਸੀਂ ਐਂ ਹੀ ਆਵਾਜ਼ ਉਠਾਉਂਦੇ ਰਵਾਂਗੇ ਕਿ ਜਿੰਨਾ ਚਿਰ ਇਹ ਸਰਕਾਰ ਸੁੱਤੇ ਨਹੀਂ ਜਾਗਦੀ, ਇਹ ਕੁੰਭਕਰਨੀ ਨੀਂਦ ਸੁੱਤੀ ਪਈ ਆ, ਇਹਨੂੰ ਉਠਾਉਣਾ ਪਊਗਾ। ਮੇਰੀ ਆਮ ਸਾਰੇ ਲੋਕਾਂ ਨੂੰ ਅਪੀਲ ਆ ਵੀ ਰੋਏ ਤੋਂ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ, ਵੀ ਉੱਠੋ, ਜਾਗੀਏ, ਹੰਭਲਾ ਮਾਰੀਏ, ਇਸ ਮਾੜੀ ਸਰਕਾਰ ਨੂੰ ਜੜ੍ਹੋਂ ਪੱਟੀਏ ਤਾਂ ਕਿ ਸਾਡਾ ਹਿੰਦੁਸਤਾਨ ਖੁਸ਼ਹਾਲੀ ਦੇ ਰਾਹ ਤੇ ਚੱਲ ਸਕੇ।
ਅੱਜ ਪ੍ਰਦਰਸ਼ਨ ਇਸ ਲਈ ਹੈ ਜੀ ਕਿ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰੀ ਪੈਟਰੋਲ ਤੇ ਡੀਜ਼ਲ ਦੀ ਕੀਮਤ 100 ਰੁਪਏ ਦਾ ਅੰਕੜਾ ਪਾਰ ਕਰ ਚੁੱਕੀ ਹੈ। ਪੈਟਰੋਲ ਤੇ ਡੀਜ਼ਲ ਦੇ ਨਾਲ ਨਾਲ ਐਲਪੀਜੀ ਤੇ ਗੈਸ ਤੇ ਹੋਰ ਜਿਹੜੀ ਜ਼ਰੂਰੀ ਵਸਤੂਆਂ ਨੇ, ਜਿਹੜੀਆਂ ਕਿ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ ਲਈ ਜਿਉਣ ਲਈ ਜ਼ਰੂਰੀ ਹੁੰਦੀਆਂ ਨੇ, ਉਹਨਾਂ ਦੇ ਦਿਨ ਬ ਦਿਨ ਰੇਟ ਵਧੀ ਜਾ ਰਹੇ ਨੇ ਤੇ ਮੋਦੀ ਸਰਕਾਰ ਇਹ ਪੱਕਾ ਸਿੱਧ ਕਰ ਰਹੀ ਹੈ ਕਿ ਉਹਨਾਂ ਨਾਲ ਲੋਕਾਂ ਦੀ ਤਕਲੀਫ ਉਹਨਾਂ ਨੂੰ ਨਹੀਂ ਸੁਣਦੀ, ਉਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਕਿਸਾਨ ਪਹਿਲੇ ਪਿੱਟ ਰਹੇ ਸੀਗੇ ਤੇ ਹੁਣ ਆਮ ਮਿਡਲ ਕਲਾਸ ਤੇ ਗਰੀਬ ਲੋਕ ਵੀ ਤਰਾਹੀ ਤਰਾਹੀ ਕਰ ਰਹੇ ਨੇ। ਪਰ ਮੋਦੀ ਸਰਕਾਰ ਨੇ ਟੀਚਾ ਇਹ ਚੱਕਿਆ ਹੋਇਆ ਕਿ ਉਹ ਆਪਣੇ ਜਿਹੜੇ ਹਮ ਦੋ ਹਮਾਰੇ ਦੋ ਦੇ ਸਿਧਾਂਤ ਨਾਲ ਆਪਣੇ ਪੂੰਜੀਪਤੀ ਜਿਹੜੇ ਇਹਨਾਂ ਦੇ ਦੋਸਤ ਨੇ, ਉਹਨਾਂ ਨੂੰ ਹੀ ਫਾਇਦਾ ਦੇਣਗੇ। ਭਾਰਤ ਦੀ ਜਨਤਾ ਲਈ ਉਹਨਾਂ ਨੂੰ ਕੋਈ ਪਰਵਾਹ ਨਹੀਂ। ਅਸੀਂ ਇਹ ਜ਼ਬਾਨ ਪੱਕੀ ਕਰਦੇ ਹਾਂ, ਭਾਰਤ ਦੇ ਲੋਕਾਂ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਡੀ ਆਵਾਜ਼ ਨਾ ਇਕੱਲੀ ਉਠਾਵਾਂਗੇ, ਪਰ ਅਸੀਂ ਲੜਾਂਗੇ ਵੀ। ਜਦ ਤਾਈਂ ਭਾਰਤ ਦੇ ਲੋਕਾਂ ਨੂੰ ਇੱਕ ਅੱਛਾ ਜੀਵਨ, ਇੱਕ ਸਸਤਾ ਜੀਵਨ ਜਿਉਣ ਦਾ ਹੱਕ ਨਹੀਂ ਮਿਲਦਾ, ਆਮ ਆਦਮੀ ਪਾਰਟੀ ਸੰਘਰਸ਼ ਕਰਦੀ ਰਹੇਗੀ। ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਦੋਵੇਂ ਸਰਕਾਰਾਂ ਟੈਕਸ ਲਾਉਂਦੀਆਂ ਨੇ। ਜੇ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤਾਂ ਕੈਪਟਨ ਸਾਹਿਬ ਥੋੜ੍ਹਾ ਜਿਹਾ ਟੈਕਸ ਘਟਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਆਰਾਮ ਦੇਣ ਤਾਂ ਕਿ ਆਮ ਆਦਮੀ ਵੀ ਜ਼ਿੰਦਗੀ ਜੀ ਸਕੇ।